ਇਹ ਹੋਇਆ ਵੀ ਅਸੀਂ ਨਾ, ਮੈਂ ਇਧਰੋਂ ਯੂ ਟਰਨ ਲੈ ਕੇ ਤੇ ਭੰਡਾਰੀ ਪੁਲ ਤੋਂ ਥੱਲੇ ਅਲਫਾ ਵਨ ਲਾਗੇ ਜਾਣ ਡਿਆ ਸੀ ਤੇ ਇਹਨੇ ਮੈਨੂੰ ਭੈਣ ਨੇ ਹੱਥ ਦਿੱਤਾ ਉੱਥੇ, ਤੇ ਮੈਂ ਇਹਨੂੰ ਆਖਿਆ ਵੀ ਹਾਂਜੀ ਦੱਸੋ, ਤੇ ਇਹ ਮੈਨੂੰ ਕਹਿੰਦੀ ਮੇਰੇ ਡੈਡੀ ਦੀ ਜਿਹੜੀ ਡੈਥ ਹੋ ਚੁੱਕੀ ਹੈ ਤੇ ਮੈਂ ਇੱਥੇ ਨਾ ਅੰਮ੍ਰਿਤਸਰ ਮੱਥਾ ਟੇਕਣ ਆਈ ਸਹਿਜ ਪਾਠ ਵੱਲੋਂ ਤੇ ਮੇਰਾ ਜਨਮ ਦਿਨ ਆ ਤੇ ਮੈਨੂੰ ਨਾ ਮੇਰੇ ਕੋਲ ਕਿਰਾਇਆ ਹੈ ਨਹੀਂ, ਮੇਰੀ ਜਿਹੜੀ ਪਾਕਟ ਮਾਰ ਕਿਸੇ ਨੇ ਪਾਕਟ ਮਾਰ ਲਈ ਗਈ ਹੈ। ਤੇ ਮੈਂ ਕਿਹਾ ਦੱਸੋ ਕਿੰਨੇ ਦੀ ਲੋੜ ਹੈ? ਕਹਿੰਦੀ ਮੈਨੂੰ ਦੋ ਸੌ ਅੱਸੀ ਦੀ ਇਤਨਾ ਲੋੜ ਹੈ ਤੇ ਇੱਕ ਸੌ ਵੀਹ ਦੀ ਇਤਨਾ ਲੋੜ ਹੈ, ਠੀਕ ਹੈ। ਤੇ ਮੈਂ ਇਹਨੂੰ ਕਿਹਾ ਚੱਲ, ਮੈਂ ਕਿਹਾ ਦੋ ਮਿੰਟ ਖਲੋ ਭੈਣੇ, ਮੈਂ ਕੈਸ਼ ਫੜ ਕੇ ਨਾ ਅਲਫਾ ਵਨ ਦੇ ਬਾਹਰੋਂ, ਤੇ ਮੈਂ ਕਿਹਾ ਮੈਂ ਤੈਨੂੰ ਹੁਣੇ ਲਿਆ ਕੇ ਦੇ ਦਿੰਦਾ। ਮੈਂ ਉੱਥੇ ਗਿਆ ਤੇ ਇਹ ਭੈਣ ਨਾ ਉੱਥੇ ਖਲੋਤੀ ਰਹੀ। ਮੈਂ ਨਾ ਵਾ- ਜਦੋਂ ਵਾਪਸ ਆਇਆ ਨਾ, ਮੈਨੂੰ ਲੁੱਕ ਕੇ ਵੇਖਿਆ, ਇੱਕ ਗੱਡੀ ਵਾਲੇ ਨੇ ਇਹਦੇ ਕੋਲ ਪੰਜ ਸੌ ਰੁਪਏ ਦਿੱਤਾ, ਠੀਕ ਆ। ਮੇਰੇ ਸਾਹਮਣੇ ਦੀ ਗੱਲ, ਮੈਂ ਲੁੱਕ ਕੇ ਵੇਖਿਆ, ਇਹਨੂੰ ਨਹੀਂ ਪਤਾ ਸੀ ਵੀ ਮੈਂ ਵੇਖ ਰਿਹਾ। ਮੈਂ ਜਦੋਂ ਇਹਦੇ ਲਾਗੇ ਗਿਆ ਤੇ ਕਹਿੰਦੀ ਉਹਨਾਂ ਨੇ ਨਾ ਮੇਰੀ ਦੋ ਸੌ ਅੱਸੀ ਦੀ ਹੈਲਪ ਕਰਤੀ, ਇੱਕ ਸੌ ਵੀਹ ਦੀ ਤੁਸੀਂ ਕਰ ਦਿਓ, ਜਿਹੜੀ ਚੰਡੀਗੜ੍ਹ ਤੋਂ ਲੈ ਕੇ ਪੰਚਕੂਲਾ ਤੱਕ ਜਾਊਗੀ, ਠੀਕ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭੈਣੇ, ਮੈਂ ਕਿਹਾ ਮੈਂ ਤੇਰੀ ਕਰ ਦਿੰਦਾ ਹੈਲਪ। ਮੈਂ ਇਹਨੂੰ ਸੌ ਰੁਪਏ ਦਿੱਤਾ ਤੇ ਸੌ ਰੁਪਏ ਮੈਂ ਕਿਹਾ ਚੱਲ ਮੈਂ ਤੈਨੂੰ ਗੂਗਲ ਪੇ ਕਰ ਦਿੰਦਾ। ਮੈਂ ਤਾਂ ਇਹ ਜਿਹੜਾ ਸਕੈਨਰ ਦਾ ਫੋਟੋ ਖਿੱਚ ਲਈ, ਠੀਕ ਹੈ, ਐਜ਼ ਅ ਪ੍ਰੂਫ ਵਾਸਤੇ। ਮੈਂ ਕਿਹਾ ਭੈਣ ਤੂੰ ਬੱਸ ਤੇ ਜਾਣਾ ਨਾ ਤੇ ਚੱਲ, ਮੈਂ ਕਿਹਾ ਤੂੰ ਮੇਰੇ ਨਾਲ ਬਹਿ ਜਾ ਹਨਾ, ਮੈਂ ਤੈਨੂੰ ਬੱਸ ਅੱਡੇ ਉਤਾਰ ਦੇਣਾ। ਕਹਿੰਦੀ ਨਹੀਂ, ਮੈਂ ਚੁੰਗੀ ਤੋਂ ਚੱਲ ਜੂੰਗੀ। ਮੈਂ ਕਿਹਾ ਤੈਨੂੰ ਕਿਸ ਤਰ੍ਹਾਂ ਪਤਾ ਇਹ ਚੁੰਗੀ ਹੈ ਇੱਥੋਂ ਦੀ? ਠੀਕ ਹੈ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਲੋਕੀ ਲੋਕਲ ਰਹਿੰਦੇ ਉਹਨਾਂ ਨੂੰ ਪਤਾ ਵੀ ਚੁੰਗੀਆਂ ਕਿੱਥੇ ਆ ਹਨਾ, ਜਾਂ ਪੁਰਾਣੇ ਆ ਹਨਾ ਜਿਹੜੇ ਰਹਿੰਦੇ ਆ। ਜਿਹੜੇ ਚੰਡੀਗੜ੍ਹੋਂ ਆਏ ਜਾਂ ਅਸੀਂ ਚੰਡੀਗੜ੍ਹ ਜਾਈਏ ਜਾਂ ਲੁਧਿਆਣੇ ਜਾਈਏ, ਸਾਨੂੰ ਥੋੜ੍ਹਾ ਪਤਾ ਵੀ ਕਿੱਥੇ ਚੁੰਗੀ ਕਿੱਥੇ ਨਹੀਂ, ਠੀਕ ਹੈ। ਇਹ ਮਤਲਬ ਇਹੀ ਕੰਮ ਕਰਦੀ ਆ। ਤੇ ਮੈਂ ਇਹਨੂੰ ਬਿਠਾਇਆ, ਮੇਰੇ ਦਿਲ ਦੇ ਵਿੱਚ ਗੱਲ ਖਟਕੀ ਵੀ ਨਹੀਂ ਇਹ ਕੁੜੀ ਸਹੀ ਨਹੀਂ ਆ। ਮੈਂ ਵੀਡੀਓ ਸਟਾਰਟ ਕਰਤੀ ਆਪਣੇ ਫੋਨ ਨਾਲ, ਰੱਬ ਵੱਲੋਂ ਦਿਮਾਗ ਦੇ ਵਿੱਚ ਜਿਸ ਤਰ੍ਹਾਂ ਗੱਲ ਆ ਜਾਂਦੀ ਹੈ ਨਾ ਬਾਬੇ ਦੇ। ਤੇ ਮੈਂ ਵੀਡੀਓ ਸਟਾਰਟ ਕੀਤੀ, ਮੈਂ ਇਹਨੂੰ ਲੈ ਕੇ ਗਿਆ ਬੱਸ ਅੱਡੇ ਤੱਕ। ਮੈਂ ਇਹਨੂੰ ਜਿੱਥੇ ਤਾਇਆ ਤਾਰਿਆ ਨਾ, ਜਿੱਥੇ ਮੈਂ ਇਹਨੂੰ ਉਤਾਰਿਆ, ਉੱਥੋਂ ਮੈਂ ਪੰਜ ਮਿੰਟ ਬਾਅਦ ਘੁੰਮ ਕੇ ਫੇਰ ਆਇਆ ਤੇ ਕੁੜੀ ਦਸ ਮੁੰਡਿਆਂ ਤੇ ਖਲੋ ਕੇ ਪੈਸੇ ਮੰਗਦੀ ਪਈ ਉੱਥੇ।